ਮਾਹੌਲ ਭਖਣ ਤੋਂ ਪਹਿਲਾਂ ਹੀ ਪਾਕਿਸਤਾਨ ਪਿੱਛੇ ਹਟਣ ਲੱਗਿਆ। ਪਾਕਿਸਤਾਨ ਕਿਵੇਂ ਪਿੱਛੇ ਹਟਣ ਲੱਗਿਆ? ਜੰਗਬੰਦੀ ਦਾ ਐਲਾਨ ਪਾਕਿਸਤਾਨ ਦੇ ਵੱਲੋਂ ਕੀਤਾ ਗਿਆ। ਆਖਿਰਕਾਰ ਕਿਹਨੇ ਕੀਤਾ ਹੈ ਤੇ ਕੀ ਕਿਹਾ ਹੈ ਕਿ ਵਾਕਈ ਪਾਕਿਸਤਾਨ ਪਿੱਛੇ ਹਟਣ ਜਾ ਰਿਹਾ ਹੈ? ਆਖਿਰਕਾਰ ਪਾਕਿਸਤਾਨ ਪਹਿਲਾਂ ਹੀ ਕਿਉਂ ਕੰਬਣ ਲੱਗ ਗਿਆ? ਹਾਲੇ ਤਾਂ ਸ਼ੁਰੂਆਤ ਹੋਈ ਸੀ। ਇਸ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਤੁਸੀਂ ਜੁੜੇ Lok Point News ਨਾਲ, ਮੈਂ ਹਰਿੰਦਰ ਬਾਜਵਾ। ਹਾਲੇ ਤਾਂ ਭਾਰਤ ਦੇ ਵੱਲੋਂ ਮਹਿਜ 9 ਟਿਕਾਣਿਆਂ ਦੇ ਉੱਤੇ ਕਥਿਤ ਤੌਰ ਤੇ ਜਿਹੜਾ ਅੱਤਵਾਦੀਆਂ ਨੂੰ ਨਿਸ਼ਾਨਾ ਬਣਾ ਕੇ ਹਮਲੇ ਕੀਤੇ ਗਏ ਨੇ। ਏਅਰ ਸਟ੍ਰਾਈਕ ਹੋਈ ਹੈ, ਜਿਹਦੇ ਵਿੱਚ ਦੋਵੇਂ ਧਿਰਾਂ ਦੇ ਵੱਖੋ ਵੱਖਰੇ ਦਾਅਵੇ ਨੇ। ਭਾਰਤ ਕਹਿ ਰਿਹਾ ਕਿ ਕਿਸੇ ਵੀ ਸਿਵਲੀਅਨ, ਯਾਨੀ ਕਿ ਆਮ ਨਾਗਰਿਕ ਨੂੰ ਨਹੀਂ ਨੁਕਸਾਨ ਪਹੁੰਚਾਇਆ ਗਿਆ। ਪਾਕਿਸਤਾਨ ਇਸ ਦੇ ਉਲਟ ਦਾਅਵਾ ਕਰ ਰਿਹਾ ਕਿ ਉਹਨਾਂ ਦੇ ਨਾਗਰਿਕ ਇਹਨਾਂ ਹਮਲਿਆਂ ਦੇ ਵਿੱਚ ਜਾਂ ਇਸ ਏਅਰ ਸਟ੍ਰਾਈਕ ਦੇ ਵਿੱਚ ਮਾਰੇ ਗਏ ਨੇ। ਪਰ ਇਸੇ ਦਰਮਿਆਨ ਪਾਕਿਸਤਾਨ ਦੇ ਰੱਖਿਆ ਮੰਤਰੀ ਮੁਹੰਮਦ ਖਵਾਜਾ ਆਸਿਫ ਦਾ ਇੱਕ ਬਿਆਨ ਸਾਹਮਣੇ ਆਇਆ, ਜਿਹਦੇ ਵਿੱਚ ਇੰਜ ਲੱਗਦਾ ਹੈ ਕਿ ਖਵਾਜਾ ਆਸਿਫ ਜੰਗਬੰਦੀ ਦੇ ਲਈ ਤਿਆਰ ਨੇ। ਜੰਗ ਸ਼ੁਰੂ ਹੋਣ ਤੋਂ ਪਹਿਲਾਂ ਹੀ ਪਾਕਿਸਤਾਨ ਜੰਗਬੰਦੀ ਦੀਆਂ ਗੱਲਾਂ ਕਰਨ ਲੱਗ ਪਿਆ। ਆਖਰ ਖਵਾਜਾ ਆਸਿਫ ਨੇ ਕੀ ਕਿਹਾ? ਪਰ ਜੋ ਖਵਾਜਾ ਆਸਿਫ ਨੇ ਕਿਹਾ ਹੈ, ਉਹ ਇਹ ਹੈ ਕਿ ਅਸੀਂ ਨਹੀਂ ਚਾਹੁੰਦੇ ਕਿ ਅੱਗੇ ਵਧਿਆ ਜਾਵੇ। ਉਹਨਾਂ ਨੇ ਕਿਹਾ ਕਿ ਜੇਕਰ ਭਾਰਤ ਪਿੱਛੇ ਹਟਦਾ ਹੈ ਜਾਂ ਇਸ ਤੋਂ ਪਿੱਛਾਂ ਨੂੰ ਜਾਂਦਾ ਹੈ, ਤਾਂ ਅਸੀਂ ਇਸ ਸਾਰੇ ਕਾਸੇ ਨੂੰ ਸਮੇਟਣ ਦੇ ਲਈ ਤਿਆਰ ਹਾਂ, ਜਿਹੜੀ ਟੈਨਸ਼ਨ ਆ ਉਸ ਨੂੰ ਸਮੇਟਣ ਦੇ ਲਈ ਤਿਆਰ ਹਾਂ। ਖਬਰ ਏਜੰਸੀ ਰੂਟਰਸ ਦੇ ਮੁਤਾਬਕ, ਜਿਹੜੀ ਉਹਨੇ ਖਬਰ ਲਾਈ ਆ, ਉਹਦੇ ਮੁਤਾਬਕ ਕੁਝ ਹੀ ਘੰਟਿਆਂ ਤੋਂ ਬਾਅਦ ਜਿਹੜੀ ਏਅਰ ਸਟ੍ਰਾਈਕ ਹੋਈ ਹੈ ਹੌਟ ਬੈਡਸ ਇਨ ਪਾਕਿਸਤਾਨ, ਜਿਹੜੇ ਕਿ ਅੱਤਵਾਦੀਆਂ ਦੇ ਸੰਵੇਦਨਸ਼ੀਲ ਥਾਂ ਸੀ, ਜਿੱਥੇ ਇਹ ਏਅਰ ਸਟ੍ਰਾਈਕ ਕੀਤੀ ਗਈ ਹੈ। ਉਸ ਤੋਂ ਬਾਅਦ ਪਾਕਿਸਤਾਨ ਦੇ ਰੱਖਿਆ ਮੰਤਰੀ ਖਵਾਜਾ ਆਸਿਫ ਨੇ ਇਸਲਾਮਾਬਾਦ ਤੋਂ ਇਹ ਗੱਲ ਕਹੀ ਹੈ ਕਿ ਅਸੀਂ ਰੈਪ ਕਰਨ ਦੇ ਲਈ, ਯਾਨੀ ਕਿ ਸਮੇਟਣ ਦੇ ਲਈ ਤਿਆਰ ਹਾਂ ਜਿਹੜੀ ਵੀ ਇਹ ਟੈਨਸ਼ਨ ਦੋ ਮੁਲਕਾਂ ਦੇ ਦਰਮਿਆਨ ਹੈ, ਪਰ ਜੇ ਭਾਰਤ ਪਿੱਛੇ ਹਟਦਾ। ਉਹਨਾਂ ਨੇ ਨਾਲ ਹੀ ਚੇਤਾਵਨੀ ਦਿੱਤੀ ਹੈ ਕਿ ਜੇਕਰ ਭਾਰਤ ਕਿਸੇ ਵੀ ਤਰ੍ਹਾਂ ਦਾ ਅਟੈਕ ਕਰਦਾ ਹੈ, ਪਾਕਿਸਤਾਨ ਪਿੱਛੇ ਨਹੀਂ ਹਟੇਗਾ। ਪਾਕਿਸਤਾਨੀ ਮੰਤਰੀ ਨੇ, ਰੱਖਿਆ ਮੰਤਰੀ ਨੇ ਕਿਹਾ ਕਿ ਅਸੀਂ ਕਿਸੇ ਵੀ ਤਰ੍ਹਾਂ ਨਾਲ ਜਿਹੜਾ ਪਿੱਛੇ ਨਹੀਂ ਹਟਾਂਗੇ। ਉਹਨਾਂ ਨੇ ਕਿਹਾ ਕਿ ਅਸੀਂ ਪਹਿਲਾਂ ਹੀ ਕਹਿ ਚੁੱਕੇ ਹਾਂ ਕਿ ਸਾਡੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸ਼ੁਰੂਆਤ ਜਿਹੜੀ ਹੈ ਉਹ ਭਾਰਤ ਦੇ ਵਾਲੇ ਪਾਸੇ ਨੂੰ ਨਹੀਂ ਕੀਤੀ ਜਾਊਗੀ, ਪਰ ਜੇਕਰ ਸਾਡੇ ਤੇ ਹਮਲਾ ਹੁੰਦਾ ਤਾਂ ਅਸੀਂ ਇਹਦਾ ਜਵਾਬ ਦੇਵਾਂਗੇ। ਉਹਨਾਂ ਨੇ ਨਾਲ ਹੀ ਕਿਹਾ ਡਬਲ ਕੋਮਿਆਂ 'ਚ ਕਿ ਜੇਕਰ ਭਾਰਤ ਪਿੱਛੇ ਹਟਦਾ ਤਾਂ ਅਸੀਂ ਇਸ ਟੈਨਸ਼ਨ ਨੂੰ ਸਮੇਟਣ ਦੇ ਲਈ ਤਿਆਰ ਹਾਂ। ਇਹ ਗੱਲ ਖਵਾਜਾ ਆਸਫ ਨੇ ਕਹੀ ਹੈ ਤੇ ਇਹਨੂੰ ਰਿਪੋਰਟ ਕੀਤਾ ਹੈ ਕੌਮਾਂਤਰੀ ਖਬਰ ਏਜੰਸੀ ਰੋਇਟਰਸ ਨੇ। ਕੁੱਲ ਮਿਲਾ ਕੇ ਪਾਕਿਸਤਾਨ ਵਾਲੇ ਪਾਸਿਓਂ ਪਹਿਲਾਂ ਵੀ ਇਹ ਗੱਲਾਂ ਆਉਂਦੀਆਂ ਰਹੀਆਂ ਨੇ। ਭਾਰਤ ਦੇ ਆਪਣੇ ਦਾਅਵੇ ਰਹੇ ਆ ਹਮੇਸ਼ਾ ਤੇ ਪਾਕਿਸਤਾਨ ਦੇ ਹਮੇਸ਼ਾ ਆਪਣੇ ਦਾਅਵੇ ਰਹੇ ਆ। ਦੋਵੇਂ ਮੁਲਕ ਆਪਣੇ ਆਪਣੇ ਦਾਅਵਿਆਂ ਦੇ ਉੱਤੇ ਚੱਲਦੇ ਰਹੇ ਆ। ਭਾਰਤ ਕਹਿ ਰਿਹਾ ਹੈ ਕਿ ਅਸੀਂ ਜਿਹੜਾ ਉਹਨਾਂ ਥਾਵਾਂ ਤੇ ਹਮਲੇ ਕੀਤੇ ਨੇ, ਕਿਉਂਕਿ ਜੋ ਅਧਿਕਾਰਤ ਪ੍ਰੈਸ ਕਾਨਫਰੰਸ ਸਾਂਝੀ ਕੀਤੀ ਗਈ ਹੈ ਡਿਫੈਂਸ ਮਿਨਿਸਟਰੀ ਦੇ ਵੱਲੋਂ, ਜਿਹਦੇ 'ਚ ਫੌਜ ਦੇ ਅਧਿਕਾਰੀਆਂ ਨੇ ਜਿਹੜੀ ਜਾਣਕਾਰੀ ਦਿੱਤੀ ਹੈ ਕਿ ਇਸ ਦੇ ਵਿੱਚ ਕਿਸੇ ਵੀ ਪ੍ਰਕਾਰ ਦੇ ਨਾ ਤਾਂ ਕਿਸੇ ਫੌਜੀ ਟਿਕਾਣੇ ਨੂੰ ਨਿਸ਼ਾਨਾ ਬਣਾਇਆ ਗਿਆ, ਨਾ ਹੀ ਆਮ ਲੋਕਾਂ ਨੂੰ, ਸਿਰਫ ਤੇ ਸਿਰਫ ਅੱਤਵਾਦੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ। ਕਿ ਖਵਾਜਾ ਆਸਿਫ ਵੱਲੋਂ ਆਈ ਇਹ ਗੱਲ ਜਿਹੜੀ ਆ ਉਹ ਕਿਸੇ ਸਹੀ ਪਾਸੇ ਵੱਲ ਤੁਰ ਪਵੇ, ਪਰ ਇਹ ਗੱਲ ਜ਼ਰੂਰ ਹੈ ਕਿ ਹਾਲੇ ਜੰਗ ਸ਼ੁਰੂ ਨਹੀਂ ਹੋਈ, ਪਰ ਪਾਕਿਸਤਾਨ ਜੰਗਬੰਦੀ ਦੀਆਂ ਗੱਲਾਂ ਪਹਿਲਾਂ ਕਰਨ ਲੱਗ ਪਿਆ ਤੇ ਲਗਾਤਾਰ LOC ਦੇ ਉੱਤੇ ਜਿਹੜਾ ਐਕਚੁਅਲ ਕੰਟਰੋਲ ਰੇਖਾ ਦੇ ਉੱਤੇ ਜਿਹੜਾ ਸੀਮਾ ਹੈ ਜਿਹੜੀ ਕਸ਼ਮੀਰ, ਦੋਵੇਂ ਕਸ਼ਮੀਰਾਂ ਨੂੰ ਅਲੱਗ ਕਰਦੀ ਹੈ, ਉਹਦੇ ਉੱਤੇ ਲਗਾਤਾਰ ਸ਼ੈਲਿੰਗ, ਗੋਲੀਬਾਰੀ ਜਿਹੜੀ ਹੋ ਰਹੀ ਹੈ। ਗੁਰਦੁਆਰਾ ਸਾਹਿਬ ਨੇ ਪੁੰਛ ਦੇ ਵਿੱਚ, ਜਿੱਥੇ ਗੋਲੀਬਾਰੀ ਦਾ ਅਸਰ ਦੇਖਣ ਨੂੰ ਮਿਲਿਆ, ਹਮਲੇ ਦਾ ਅਸਰ ਦੇਖਣ ਨੂੰ ਮਿਲਿਆ, ਤੇ ਉੱਥੇ ਇੱਕ ਰਾਗੀ ਸਿੰਘ ਦੀ ਮੌਤ ਹੋ ਜਾਣ ਦਾ ਵੀ ਸਮਾਚਾਰ ਹੈ। ਉਹਦੇ ਬਾਰੇ ਮੈਂ ਅਲੱਗਾ ਤੋਂ ਤੁਹਾਡੇ ਨਾਲ ਖਬਰ ਸਾਂਝੀ ਕਰਾਂਗਾ। ਫਿਲਹਾਲ ਖਵਾਜਾ ਆਸਿਫ ਪਿੱਛੇ ਹਟਣ ਦੀ ਗੱਲ ਕਹਿ ਰਹੇ ਨੇ, ਸਮੇਟਣ ਦੀ ਗੱਲ ਕਹਿ ਰਹੇ ਨੇ। ਭਾਰਤ ਵਾਲੇ ਪਾਸਿਓਂ ਇਸ ਦਾ ਕੀ ਰਿਸਪੌਂਸ ਆਉਂਦਾ, ਇਹ ਵੇਖਣ ਵਾਲੀ ਗੱਲ ਹੋਵੇਗੀ।